ਹਾਂ ਬੁੱਗੇ, ਗਰਮੀ ਬੜੀ ਹੋ ਗਈ ਆ, ਏਸੀ ਲਵਾ ਦਾਂ? ਗੱਲ ਕਰ।
ਪਿੰਡ ਸਾਲਿਓ, ਇੰਨੀ ਗਰਮੀ 'ਚ ਤੁਹਾਡੀ ਬੀਬੀ ਮਰਨ ਦੀ, ਉਹਨੂੰ ਛੁਰੀਆਂ ਵਾਲਾ ਪੱਖਾ ਹੀ ਲਿਆ ਦਿਓ।
ਇਹ ਆਵਾਜ਼ ਹੀ ਆਈ ਵੀਰੇ, ਤੂੰ ਬੋਲੇ ਕੁਝ?
ਨਹੀਂ ਨਹੀਂ ਭਾਈ, ਇੱਧਰ ਮੈਂ ਮੈਂ ਵੀ ਸੁਣਿਆ ਕਿਸੇ ਨੇ ਤੁਹਾਨੂੰ ਕਿਹਾ ਆ ਕਿ ਪਿੰਡ ਬੀਬੀ ਨੂੰ ਛੁਰੀਆਂ ਵਾਲਾ ਪੱਖਾ ਲਿਆ ਦਿਓ, ਹਨਾ? ਇੱਧਰੋਂ ਆਈ ਆਵਾਜ਼। ਇਹ ਮੇਰੇ ਹਿਸਾਬ ਨਾਲ ਨਾ ਜਿਹੜੇ ਆ ਕਾਵਾਂ ਚਿੜੀਆਂ ਨੂੰ ਪਾਉਂਦੇ ਨਹੀਂ ਆਪਾਂ ਪਾਣੀ, ਇਹ ਸੂਹਾਂ ਲੈਂਦੇ ਇਨਸਾਨਾਂ ਦੀਆਂ।
ਆਹੋ ਆਹੋ, ਇਹ ਦੱਸ ਕੇ ਹੁੰਦੇ ਜਾ ਕੇ।
ਹੂੰ, ਚਲੋ ਕੋਈ ਨਹੀਂ। ਹਾਂ, ਬੁੱਗੇ ਨੂੰ ਲਿਆ ਦਿਓ ਏਸੀ ਐਲਜੀ ਦਾ।
ਬੁੱਗਾ ਫੋਨ ਹੀ ਕੱਟ ਗਿਆ ਮੇਰਾ।
ਹਾਂਜੀ, ਸਤਿ ਸ੍ਰੀ ਅਕਾਲ ਡੈਡ ਜੀ।
ਸਤਿ ਸ੍ਰੀ ਅਕਾਲ ਪੁੱਤ, ਛੇ ਮਹੀਨੇ ਹੋ ਗਏ ਤੈਨੂੰ ਕੈਨੇਡਾ ਗਏ ਨੂੰ, ਕੋਈ ਕੰਮ ਕੁਮ ਲੱਭਾ ਹੀ? ਮਾਰੀ ਹਿੰਮਤ ਕਿ ਵਿਹਲਾ ਹੀ ਤੁਰਿਆ ਫਿਰਦਾ?
ਨਹੀਂ, ਹੁਣ ਕੰਮ ਮਿਲਦਾ ਤੇ ਮਰ ਜੀਏ, ਖਾਣੀਆਂ ਤੇ ਦੋ ਰੋਟੀਆਂ ਆ ਅਚਾਰ ਦੇ ਨਾਲ।
ਨਹੀਂ, ਜੇ ਤੂੰ ਦੋ ਰੋਟੀਆਂ ਹੀ ਖਾਣੀਆਂ ਤੇ ਕੰਜਰਾ ਪੰਜੀ ਲੱਖ ਰੁਪਇਆ ਲਾ ਕੇ ਕੈਨੇਡਾ ਸਵਾਹ ਖਾਣ ਗਿਆ? ਕੰਜਰਾ ਜੇ ਰੌਲਾ ਹੀ ਦੋ ਰੋਟੀਆਂ ਦਾ ਸੀ ਤੇ ਇੱਥੇ ਖਾ ਮਰ ਲੈਂਦਾ, ਤੈਨੂੰ ਸਬਜ਼ੀ ਨਾਲ ਖਵਾਉਣੀ ਸੀ, ਇੱਥੇ ਚਾਰ ਨਾਲ ਡਿਆ ਖਾਣ।
ਭੁੱਖ ਮਰ ਗਈ ਡੈਡੀ।